ਅੱਜ Sher e Punjab Maharaja Ranjit Singh ਦੀ ਵਰਸੀ ਹੈ। ਪੰਥ ਦੇ ਵਿੱਚ ਔਰ ਦੁਨੀਆ ਦੇ ਵਿੱਚ ਬਹੁਤ ਰਾਜੇ ਆਏ ਹਨ, ਸ਼ਾਇਦ ਹੀ ਕਿਸੇ ਦੀ ਵਰਸੀ ਮਨਾਈ ਜਾਂਦੀ ਹੋਵੇ। ਉਹ ਮਹਾਨ ਕਲਗੀਧਰ ਦਾ ਸਪੂਤ ਜਿਸ ਨੇ 40 ਸਾਲ ਰਾਜ ਕੀਤਾ ਹੈ ਔਰ ਆਪਣੀ ਸਰਕਾਰ ਦਾ ਨਾਮ ਖਾਲਸਾ ਸਰਕਾਰ ਰਾਜ ਰੱਖਿਆ। ਆਓ ਉਹਨਾਂ ਦੇ ਜੀਵਨ ਦੇ ਕੁਝ ਅੰਸ਼ ਸਾਂਝੇ ਕਰਨ ਦਾ ਯਤਨ ਕਰੀਏ। ਬਡਰੁੱਖਾ ਪਿੰਡ ਦੇ ਵਿੱਚ ਸਿੱਖ ਕੌਮ ਦੇ ਇੱਕ ਮਹਾਨ ਕੀਰਤਨੀ ਹੋਇਆ ਭਾਈ ਗੁੱਦਰ ਸਿੰਘ ਜੀ। ਉਹਨਾਂ ਦਾ ਸਮਾਗਮ ਚੱਲ ਰਿਹਾ ਸੀ। ਉਸ ਅਸਥਾਨ ਦੇ ਉੱਪਰ ਜੀਂਦ ਦਾ Raja Gajpat Singh ਪਹੁੰਚਦਾ ਹੈ। ਜਿਸ ਵੇਲੇ ਗੁਰੂ ਪਿਆਰਿਓ ਸਮਾਗਮ ਦੀ ਸਮਾਪਤੀ ਹੁੰਦੀ ਹੈ ਤੇ Raja Gajpat Singh ਗਿਆਨੀ ਗੁੱਦਰ ਸਿੰਘ ਜੀ ਨੂੰ ਮਿਲਦਾ ਤੇ ਬੇਨਤੀ ਕਰਦਾ ਕਿ ਗੁਰੂ ਘਰ ਵਾਸਤੇ ਮੈਂ ਰਾਸ਼ਨ ਲੈ ਕੇ ਆਇਆ ਹਾਂ, ਇਹ ਤੁਸੀਂ ਪ੍ਰਵਾਨ ਕਰੋ। ਗੱਡੇ ਭਰੇ ਸਨ ਰਾਸ਼ਨ ਦੇ, ਅਨਾਜ ਦੇ। ਗਿਆਨੀ ਗੁੱਦਰ ਸਿੰਘ ਨੇ ਆਖਿਆ, ਭਾਈ ਸਾਨੂੰ ਪਤਾ ਲੱਗਾ ਤੂੰ ਆਪਣੀ ਜੰਮਦੀ ਹੋਈ ਬੱਚੀ ਨੂੰ ਮਿੱਟੀ ਦੇ ਵਿੱਚ ਦਬਾ ਦਿੱਤਾ ਹੈ। ਅੱਜ ਜੰਮਣ ਤੋਂ ਪਹਿਲਾਂ ਮਸ਼ੀਨਾਂ ਦੇ ਨਾਲ ਖਤਮ ਕਰ ਦਿੰਦੇ ਹਾਂ ਤੇ ਪੁਰਾਤਨ ਸਮਿਆਂ ਦੇ ਵਿੱਚ ਜੰਮਣ ਤੋਂ ਬਾਅਦ ਮਿੱਟੀ ਦੇ ਵਿੱਚ ਦੱਬ ਦਿੰਦੇ ਸਨ। ਗੁਰੂ ਘਰ ਦੇ ਵਿੱਚੋਂ ਤਾਂ ਹਮੇਸ਼ਾ ਹੀ ਆਵਾਜ਼ ਆਉਂਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ। ਕਹਿਣ ਲੱਗੇ ਸਾਨੂੰ ਪਤਾ ਲੱਗਾ ਤੂੰ ਆਪਣੀ ਬੱਚੀ ਨੂੰ ਜੰਮਣ ਤੋਂ ਬਾਅਦ ਮਿੱਟੀ ਦੇ ਵਿੱਚ ਦਬਾ ਦਿੱਤਾ ਹੈ, ਜਾ ਉਸ ਬੱਚੀ ਨੂੰ ਕੱਢ, ਉਹਦੇ ਉੱਪਰ ਕੌਮ ਦਾ ਭਵਿੱਖ ਖੜਾ ਹੈ। ਕਹਿੰਦੇ Raja Gajpat Singh ਵਾਪਸ ਗਿਆ ਤੇ ਜਦੋਂ ਉਸ ਜਗ੍ਹਾ ਨੂੰ ਫਿਰ ਪੁੱਟਿਆ, ਉਹਦੇ ਘੜੇ ਦੇ ਵਿੱਚ ਉਸ ਬੱਚੀ ਨੂੰ ਪਾ ਕੇ ਦੱਬ ਦਿੱਤਾ ਸੀ ਵੀ ਇਹਦਾ ਸਾਹ ਘੁੱਟਣ ਨਾਲ ਮੌਤ ਹੋ ਜਾਏਗੀ, ਮਰ ਜਾਏਗੀ। ਪਰ ਸਤਿਗੁਰ ਦੀ ਬਾਣੀ ਕਹਿੰਦੀ ਹੈ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਜਿਸ ਕਾ ਸਾਸ ਨਾ ਕਾਟਤ ਆਪ, ਤਾਂ ਕੋ ਰਾਖਤ ਦੇ ਕਰ ਹਾਥ। ਉਹ ਬੱਚੀ 2 ਦਿਨ ਹੋ ਚੁੱਕੇ ਸਨ, ਅੰਗੂਠਾ ਚੁੰਘ ਰਹੀ ਸੀ। ਬੱਚੀ ਨੂੰ ਬਾਹਰ ਕੱਢਿਆ, ਪਛਤਾਵਾ ਵੀ ਕੀਤਾ। ਬੱਚੀ ਦਾ ਨਾਮ ਰੱਖਿਆ ਰਾਜ ਕੌਰ। ਬੱਚੀ ਵੱਡੀ ਹੋ ਗਈ, ਸ਼ਾਦੀ ਕੀਤੀ ਮਹਾ ਸਿੰਘ ਦੇ ਨਾਲ ਤੇ ਪੁੱਤਰ ਪੈਦਾ ਹੋਇਆ ਮਹਾਰਾਜਾ ਰਣਜੀਤ ਸਿੰਘ। ਔਰ ਇਹ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਨਾਮ, ਅਸਲੀ ਨਾਮ ਕੀ ਹੈ। ਮਹਾਰਾਜਾ ਰਣਜੀਤ ਸਿੰਘ ਦਾ ਅਸਲੀ ਨਾਮ ਮਾਂ-ਬਾਪ ਨੇ ਬੁੱਧ ਸਿੰਘ ਰੱਖਿਆ ਸੀ। ਮਹਾਰਾਜਾ ਰਣਜੀਤ ਸਿੰਘ ਐਸੀ ਐਸੀ ਸ਼ਖਸੀਅਤ ਹੋਈ ਹੈ, ਜਿਸ ਵੇਲੇ ਅੰਗਰੇਜ਼ਾਂ ਨੇ ਹਿੰਦੁਸਤਾਨ ਦੇ ਉੱਪਰ ਰਾਜ ਕੀਤਾ ਔਰ 200 ਸਾਲ ਕੀਤਾ ਔਰ ਪੰਜਾਬ ਦੇ ਉੱਪਰ ਨਹੀਂ ਕਰ ਸਕੇ। ਹਾਂ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਉਹਦੇ ਦੇਹਾਂਤ ਤੋਂ ਬਾਅਦ ਫਿਰ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ। ਇੱਕ ਅਫਗਾਨੀ ਜਿਹੜੇ ਪਠਾਨ ਹੈ, ਕਿਸੇ ਕੋਲੋਂ ਦਬਦੇ ਨਹੀਂ ਹਨ, ਤੇ ਉਹਨਾਂ ਦੇ ਉੱਥੇ ਜਾ ਕੇ ਰਾਜ ਕਰਦੇ, ਜਮਰੌਦ ਦੇ ਵਿੱਚ ਜਾ ਕੇ, ਅਫਗਾਨ ਦੇ ਵਿੱਚ ਰਾਜ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ ਹੈ, ਜਿਹੜੇ ਵੱਡੇ ਵੱਡੇ ਦੇਸ਼ ਵੀ ਅਫਗਾਨੀਆਂ ਦੇ ਕੋਲੋਂ ਘਬਰਾਉਂਦੇ ਆ। ਉਸ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਹੁਣ ਬਚਪਨ ਤੋਂ ਦਾਦਾ ਚੜ੍ਹਤ ਸਿੰਘ, ਪਿਤਾ ਮਹਾ ਸਿੰਘ, ਇੱਕ ਜੰਗ ਹੋਈ, ਸਾਡੀਆਂ 12 ਮਿਸਲਾਂ ਹਨ, ਇੱਕ ਮਿਸਲ ਚਲਾਉਂਦੇ ਸਨ ਮਹਾ ਸਿੰਘ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਚੱਲਦੀ ਸੀ। ਪਰ ਦੇਖੋ, ਪੰਥ ਦੇ ਵਿੱਚ ਏਕਤਾ ਲਿਆਉਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਕੀ ਸੀ ਵੀ ਅਸੀਂ ਆਪਸ ਵਿੱਚ ਜਿੱਦਾਂ ਮਰਜ਼ੀ ਲੜੀਏ, 12 ਮਿਸਲਾਂ ਸੀ ਸਾਡੀਆਂ, ਪਰ ਜੇ ਕਿਸੇ ਸਾਡੇ ਪੰਜਾਬ ਦੇ ਕੋਈ ਉੱਪਰ ਹਮਲਾ ਕਰਦਾ ਹੈ ਤੇ ਅਸੀਂ ਇੱਕ ਹੋ ਕੇ ਜਵਾਬ ਦੇਣਾ ਹੈ। ਉਸ ਵੇਲੇ ਸਭ ਤੋਂ ਵੱਡੀ ਮਿਸਲ ਸੀ ਆਹਲੂਵਾਲੀਆ ਦੀ। ਉਹਨਾਂ ਨੂੰ ਆਖਿਆ ਸੀ, ਸਾਡੀ ਦੋਸਤੀ ਦੋਸਤੀ ਤੇ ਦੁਸ਼ਮਣੀ ਦੁਸ਼ਮਣੀ, ਦੁਸ਼ਮਣ ਨਾਲ ਦੁਸ਼ਮਣੀ ਸਾਡੀ ਸਾਂਝੀ ਹੈ, ਦੋਸਤ ਨਾਲ ਦੋਸਤੀ ਸਾਂਝੀ ਹੈ। 12 ਕੁ ਸਾਲ ਦੀ ਉਮਰ ਹੋਈ ਮਹਾਰਾਜਾ ਰਣਜੀਤ ਸਿੰਘ ਦੀ ਤੇ ਮਹਾ ਸਿੰਘ ਆਪਣੇ ਪਿਤਾ ਦੇ ਨਾਲ ਮੈਦਾਨੇ ਜੰਗ ਵਿੱਚ ਚਲਾ ਗਿਆ।
ਮਹਾ ਸਿੰਘ ਦੀ ਤਬੀਅਤ ਖਰਾਬ ਹੋ ਗਈ। ਮਹਾ ਸਿੰਘ ਨੇ ਆਖਿਆ, ਬੇਟਾ ਤੂੰ ਹੁਣ ਕਮਾਨ ਸੰਭਾਲ ਲੈ, ਮੈਂ ਜਾ ਰਿਹਾ, ਮੇਰੀ ਤਬੀਅਤ ਠੀਕ ਨਹੀਂ ਹੈ। ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਜਿਹੜੀ ਸਾਹਮਣੇ ਦੁਸ਼ਮਣ ਫੌਜ ਸੀ, ਉਹਨਾਂ ਦਾ ਜਿਹੜਾ ਵੱਡਾ ਮੁਗਲ ਸੀ, ਜਿਹਦਾ ਨਾਮ ਅਸਮਦ ਖਾਂ ਚੱਠਾ ਲਿਖਿਆ ਹੈ, ਉਹਨੇ ਦੇਖਿਆ ਵੀ ਹੁਣ ਇਹ ਮਹਾ ਸਿੰਘ ਤਾਂ ਚਲਾ ਗਿਆ, ਇਹਨੂੰ ਕਮਾਨ ਦੇ ਗਿਆ, 12 ਸਾਲ ਦਾ ਬੱਚਾ ਹੈ, ਇਹਨੂੰ ਹੁਣੇ ਖਤਮ ਕਰ ਦਿਓ, ਇਹਨੂੰ ਖਤਮ ਕਰ ਦਿਓ ਤੇ ਆਪੇ ਇਹ ਖਤਮ ਹੋ ਜਾਣਗੇ। ਅਸਮਦ ਖਾਂ ਚੱਠਾ ਨੇ ਹਮਲਾ ਕੀਤਾ ਮਹਾਰਾਜਾ ਰਣਜੀਤ ਸਿੰਘ ਦੇ ਉੱਪਰ 12 ਸਾਲ ਦੀ ਉਮਰ ਵਿੱਚ, ਔਰ ਇੰਨਾ ਫੁਰਤੀਲਾ ਸੀ ਮਹਾਰਾਜਾ ਰਣਜੀਤ ਸਿੰਘ, ਆਪਣੀ ਛੋਟੀ ਜਿਹੀ ਤਲਵਾਰ ਦੇ ਨਾਲ ਉਸ ਮੁਗਲ ਬਾਦਸ਼ਾਹ ਦਾ ਧੜ ਦੇ ਨਾਲ ਉਹ ਸਿਰ ਅਲੱਗ ਕਰ ਦਿੱਤਾ ਸੀ ਤੇ ਬੜਾ ਖੁਸ਼ ਹੋਇਆ। ਇਹ ਰਵਾਇਤ ਵੀ ਹੈ ਕਿ ਉਸ ਦਿਨ ਤੋਂ ਫਿਰ ਮਹਾ ਸਿੰਘ ਨੇ ਨਾਮ ਇਹਦਾ ਰਣਜੀਤ ਸਿੰਘ ਲਿਖਿਆ। ਨਾਮ ਵੈਸੇ ਬਚਪਨ ਦਾ ਬੁੱਧ ਸਿੰਘ ਹੈ ਮਹਾਰਾਜਾ ਰਣਜੀਤ ਸਿੰਘ। ਤੇ ਮਹਾਰਾਜਾ ਮਹਾ ਸਿੰਘ ਦੀ ਮੌਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਸੰਭਾਲਿਆ। ਹੁਣ ਇਦਾਂ ਦਾ ਰਾਜ ਨਹੀਂ ਸੀ, ਰਾਜੇ ਤਾਂ ਬਹੁਤ ਹੋਏ ਆ। ਜਿਹੜਾ ਗੁਰਬਾਣੀ ਵਿੱਚ ਜ਼ਿਕਰ ਆਇਆ ਰਾਜਾ ਜਨਕ, ਰਾਜਾ ਜਨਕ ਵਰਗਾ ਵੀ ਰਾਜਾ ਕੋਈ ਨਹੀਂ ਹੈ, ਔਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਵੀ ਨਹੀਂ ਪੈਦਾ ਹੋਣਾ। ਕੋਈ ਮੰਦਰ ਵਾਸਤੇ ਲੜ ਰਿਹਾ ਹੈ, ਕੋਈ ਮਸਜਿਦ ਵਾਸਤੇ ਲੜ ਰਿਹਾ ਹੈ। ਮੁਗਲ ਆਏ, ਉਹ ਕਹਿੰਦੇ ਦੁਨੀਆ ਦੇ ਵਿੱਚ ਇੱਕ ਇੱਕ ਧਰਮ ਰਹੇਗਾ। ਕਲਗੀਧਰ ਪਾਤਸ਼ਾਹ ਨੇ ਦੱਸ ਦਿੱਤਾ, ਭਾਈ ਤੁਸੀਂ 2 ਤੋਂ 1 ਕਰੋਗੇ, ਮੈਂ 2 ਤੋਂ 3 ਕਰ ਦਿਆਂਗਾ। 3 ਕਰ ਦਿੱਤੇ ਗੁਰੂ ਪਾਤਸ਼ਾਹ ਨੇ। ਔਰ ਇੱਕ ਵਿਲੱਖਣਤਾ ਹੈ, ਸਾਨੂੰ ਬਹੁਤ ਪ੍ਰਾਊਡ ਹੈ, ਸਾਨੂੰ ਬਹੁਤ ਮਾਣ ਹੈ ਆਪਣੇ ਸਿੱਖ ਇਤਿਹਾਸ ਦੇ ਉੱਪਰ, ਆਪਣੇ ਪੁਰਖਿਆਂ ਦੇ ਉੱਪਰ ਬਹੁਤ ਮਾਣ ਹੈ, ਜਿਨ੍ਹਾਂ ਨੇ ਗੁਰਬਾਣੀ ਦੀ ਸੇਧ ਦੇ ਨਾਲ ਗੁਰੂ ਸਾਹਿਬ ਦੇ ਪਾਏ ਪੂਰਨਿਆਂ ਦੇ ਕਰਕੇ ਤੇ ਆਪਣੇ ਹਮੇਸ਼ਾ ਇਤਿਹਾਸ ਨੂੰ ਜੀਂਦਾ ਰੱਖਿਆ। ਗੁਰੂ ਸਾਹਿਬ ਜੀ ਦੀ ਬਾਣੀ ਨੂੰ ਹਮੇਸ਼ਾ ਚਾਨਣ ਮੁਨਾਰਾ ਲੈ ਕੇ ਜੀਵਨ ਦੇ ਵਿੱਚ ਚੱਲੇ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਇਨਕਾਰੀ ਹੋ ਗਏ, ਬੇਮੁਖ ਹੋ ਗਏ, ਸਾਨੂੰ ਦੁਨੀਆ ਦੀ ਤਾਕਤ ਨਹੀਂ ਬਚਾ ਸਕੀ। ਜਿੰਨੇ ਤੱਕ ਅਸੀਂ ਗੁਰਬਾਣੀ ਦੇ ਆਸਰੇ ਜੀਵਨ ਬਤੀਤ ਕਰਾਂਗੇ, ਆਪਣੇ ਪੁਰਖਿਆਂ ਦਾ ਇਤਿਹਾਸ ਆਪਣੇ ਜੀਵਨ ਦੇ ਵਿੱਚ ਲੈ ਕੇ ਚੱਲਾਂਗੇ, ਕਦੇ ਵੀ ਸਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਹਰਾ ਸਕਦੀ, ਕਦੇ ਨਹੀਂ ਹਰਾ ਸਕਦੀ। ਇੱਕ ਸੇਧ ਸੀ ਮਹਾਰਾਜਾ ਰਣਜੀਤ ਸਿੰਘ ਦੇ ਕੋਲ, ਉਹ ਸੇਧ ਲੈ ਕੇ ਚੱਲਿਆ। ਮਹਾਰਾਜਾ ਰਣਜੀਤ ਸਿੰਘ ਨੇ ਜਿੱਥੇ ਲੋੜ ਸੀ, ਕੋਈ ਆਇਆ ਮੁਸਲਮਾਨ, ਉਹਨੂੰ ਮਸਜਿਦ ਬਣਾ ਕੇ ਦਿੱਤੀ, ਹਿੰਦੂ ਆਏ, ਉਹਨਾਂ ਨੂੰ ਮੰਦਰ ਬਣਾ ਕੇ ਦਿੱਤੇ। ਇਹ ਸਿੱਖ ਹੀ ਕਰ ਸਕਦਾ ਹੈ। ਸਾਰੇ ਧਰਮਾਂ ਦਾ ਸਨਮਾਨ ਕਰਨਾ ਸਿੱਖ ਹੀ ਕਰ ਸਕਦਾ ਹੈ।
ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਹੁਣ ਰਾਜ ਸਥਾਪਿਤ ਕੀਤਾ, ਸਿੱਕੇ ਤਿਆਰ ਕੀਤੇ। ਹੁਣ ਜਿਸ ਵੇਲੇ ਸਿੱਕੇ ਤਿਆਰ ਕੀਤੇ, ਸਿੱਕਿਆਂ ਦੇ ਉੱਪਰ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨਾਮ ਤੇ ਇੱਕ ਓੰਕਾਰ ਲਿਖਿਆ। ਉਹਨਾਂ ਨੂੰ ਕਹਿੰਦੇ ਸੀ ਨਾਨਕ ਸ਼ਾਹੀ ਸਿੱਕੇ। ਔਰ ਇਹ ਵੀ ਇਤਿਹਾਸ ਲਿਖ ਰਿਹਾ ਹੈ ਕਿ ਜਿਸ ਦਿਨ ਪਹਿਲੇ ਦਿਨ ਸਿੱਕੇ ਛਪੇ ਸਨ, ਮਹਾਰਾਜਾ ਰਣਜੀਤ ਸਿੰਘ ਨੇ ਗਰੀਬਾਂ ਦੇ ਵਿੱਚ ਵੰਡੇ ਸਨ ਪਹਿਲੇ ਦਿਨ। ਆਪਣੇ ਰਾਜ ਦੇ ਵਿੱਚ, ਆਪਣੀ ਫੌਜ ਦੇ ਵਿੱਚ ਵਿਦੇਸ਼ ਮੰਤਰੀ ਮੁਸਲਮਾਨ ਨੂੰ ਰੱਖਦਾ ਹੈ, ਜਰਨੈਲ ਹਿੰਦੂਆਂ ਨੂੰ ਰੱਖਦਾ ਹੈ। ਭਾਵੇਂ ਬਾਅਦ ਵਿੱਚ ਉਹ ਗਦਾਰ ਵੀ ਨਿਕਲਦੇ ਆ, ਨੁਕਸਾਨ ਵੀ ਮਹਾਰਾਜਾ ਰਣਜੀਤ ਸਿੰਘ ਦਾ ਹੁੰਦਾ ਹੈ। ਪਰ ਇੱਕ ਐਸੀ ਸ਼ਖਸੀਅਤ ਹੈ ਦੁਨੀਆ ਦੇ ਵਿੱਚ, ਮੈਂ ਤਾਂ ਕਹਿੰਦਾ ਫਿਰ ਬੇਨਤੀ ਕਰ ਰਿਹਾ, ਸਾਡੀ ਕੌਮ ਨੂੰ ਮਾਣ ਹੈ ਔਰ ਸਾਡੀ ਕੌਮ ਨੇ ਵੀ ਮਾਣ ਦਿੱਤਾ, ਪੰਥ ਨੇ ਮਾਣ ਦਿੱਤਾ। ਕਿਸੇ ਰਾਜੇ ਦੀ ਵਰਸੀ ਨਹੀਂ ਮਨਾਈ ਜਾਂਦੀ, ਮਹਾਰਾਜਾ ਰਣਜੀਤ ਸਿੰਘ ਦੀ ਅੱਜ ਵਰਸੀ ਮਨਾਈ ਜਾ ਰਹੀ ਹੈ, ਦੁਨੀਆ ਤੱਕ ਰਹੇਗਾ। ਤੇ ਉਸ ਮਹਾਰਾਜਾ ਰਣਜੀਤ ਸਿੰਘ ਨੇ ਜਿਹਨੇ ਦੁਨੀਆ ਦੇ ਵਿੱਚ ਹੁਣ ਉਹਨਾਂ ਦੇ ਜਿਸ ਵੇਲੇ ਰਾਜ ਚੱਲਿਆ ਮਹਾਰਾਜਾ ਰਣਜੀਤ ਸਿੰਘ ਦਾ, ਇਨਸਾਫ ਸਾਰਿਆਂ ਵਾਸਤੇ ਇੱਕੋ ਸੀ ਔਰ 40 ਸਾਲ ਦੇ ਰਾਜ ਦੇ ਵਿੱਚ ਕਿਸੇ ਅਪਰਾਧੀ ਨੂੰ ਫਾਂਸੀ ਨਹੀਂ ਦਿੱਤੀ ਗਈ, ਮੌਤ ਇਹ ਸਜ਼ਾ ਨਹੀਂ ਦਿੱਤੀ ਗਈ, ਉਹਨੂੰ ਮਾਫ ਵੀ ਕਰ ਦਿੱਤਾ ਜਾਂਦਾ ਸੀ ਅਪਰਾਧੀਆਂ ਨੂੰ, ਕਿਉਂਕਿ ਸਿਹਤ ਸੀ, ਗੁਰਬਾਣੀ ਰੋਜ਼ ਪੜ੍ਹਨ ਵਾਲਾ ਸੀ। ਤੇ ਇਹ ਵੀ ਲਿਖਿਆ ਜਾਂਦਾ ਵੀ ਉਹਦੀ ਕੁਰਸੀ ਇਦਾਂ ਦੀ ਸੀ, ਜਿਸ ਵੇਲੇ ਆਪਣੀ ਕੁਰਸੀ ਤੇ ਬੈਠਦਾ ਸੀ ਚੌਂਕੜੀ ਮਾਰ ਕੇ ਬੈਠਦਾ ਸੀ, ਔਰ ਜਿਸ ਵੇਲੇ ਬੈਠਦਾ ਸੀ ਤੇ ਕੁਰਸੀ ਘੁੰਮ ਜਾਂਦੀ ਸੀ, ਦਰਬਾਰ ਸਾਹਿਬ ਵੱਲ ਮੂੰਹ ਹੋ ਜਾਂਦਾ ਸੀ। ਕਿੰਨੀ ਸ਼ਰਧਾ ਸਤਿਗੁਰੂ ਜੀ ਦੇ ਦਰ ਦੇ ਉੱਪਰ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਤੇ ਰੱਖਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੀ ਸ਼ਾਦੀ ਸੀ, ਸਿਹਰਾ ਭੇਟਾ ਕੀਤਾ ਕਿਸੇ ਨੇ। ਉਹਨੇ ਆਖਿਆ ਕਿ ਇਹ ਕੰਵਰ ਨੌ ਨਿਹਾਲ ਸਿੰਘ ਦੇ ਚਿਹਰੇ ਤੇ ਨਹੀਂ ਸਜੇਗਾ, ਬਹੁਤ ਕੀਮਤੀ ਹੈ, ਇਹ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ ਭੇਟਾ ਕਰ ਦਿੱਤਾ। ਹੈਦਰਾਬਾਦ ਦੇ ਨਿਜ਼ਾਮ ਨੇ ਬਹੁਤ ਵੱਡੀ ਚਾਨਣੀ ਭੇਜੀ। ਜਦੋਂ ਗੁਰਦੁਆਰਾ ਸਾਹਿਬ ਆ ਜਾਏ, ਚੰਦੋਆ ਸਾਹਿਬ ਹੋ ਜਾਂਦਾ ਹੈ, ਹੀਰੇ ਜੜੇ ਹੋਏ ਸਨ ਉਹਦੇ ਵਿੱਚ। ਇਹ ਨਹੀਂ ਮੇਰੇ ਉੱਪਰ ਨਹੀਂ, ਇਹ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਹੀ ਸੋਹਣੀ ਲੱਗਦੀ। ਔਰ ਐਸਾ ਨਹੀਂ ਸੀ ਕਿ ਸਿਰਫ ਕਹਿੰਦਾ ਸੀ। ਅੱਜ ਤਾਂ ਲੋਕੀ ਸੋਚਦੇ ਵੀ ਗੁਰਦੁਆਰੇ ਦੀਆਂ ਚੀਜ਼ਾਂ ਸਾਡੇ ਘਰਾਂ ਵਿੱਚ ਲੱਗ ਜਾਣ। ਕਰੋੜਾਂ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹਨਾਂ ਲੋਕਾਂ ਦੀਆਂ ਗੱਡੀਆਂ ਦੇ ਵਿੱਚ ਪੈਟਰੋਲ ਵਿੱਚ ਲੱਗ ਜਾਂਦਾ, ਸੰਗਤ ਦਾ ਪੈਸਾ। ਉਹ ਲੋਕ ਅੱਜ ਉਹ ਲੋਕ ਕਾਬਜ ਹੋ ਜਾਂਦੇ ਆ। खुदाया हवस के बंदे वफा को बेच देते हैं, खुदा के घर की क्या खुदा को बेच देते हैं। ਜਦੋਂ ਰੱਬ ਆ ਜਾਏ ਨਾ, ਉਹਨੂੰ ਵੀ ਵੇਚ ਦੇਣਾ। ਅੱਜ ਦੇ ਲੋਕ ਇਦਾਂ ਦੇ ਆ, ਵੇਚ ਦੇਣਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੀ ਵੇਚ ਦਿੱਤੇ ਆ, ਕੋਈ ਹਿਸਾਬ ਕਿਤਾਬ ਹੀ ਨਹੀਂ ਹੈ। ਤੇ ਉਸ ਨੇ ਹਮੇਸ਼ਾ ਸਨਮਾਨ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ ਕੀਤਾ।
ਬਹੁਤ ਇਤਿਹਾਸ ਹੈ ਮਹਾਰਾਜਾ ਰਣਜੀਤ ਸਿੰਘ ਦਾ, ਤੇ ਜਿਸ ਨੇ ਦੁਨੀਆ ਦੇ ਵਿੱਚ ਇੱਕ ਮਿਸਾਲ ਪੈਦਾ ਕਰ ਦਿੱਤੀ। ਮਹਾਰਾਜਾ ਰਣਜੀਤ ਸਿੰਘ ਨੇ ਮਿਸਾਲ ਪੈਦਾ ਕਰ, ਔਰ ਰਾਜਾ ਹੋਣਾ ਵੀ ਇਦਾਂ ਦਾ ਚਾਹੀਦਾ ਜਿਹੜਾ ਜਨਤਾ ਦੇ ਦੁੱਖਾਂ ਨੂੰ ਜਾਣਦਾ ਹੋਵੇ। ਐਸਾ ਰਾਜਾ ਨਹੀਂ ਲੋਕੀ ਮਰ ਰਹੇ ਆ, ਹੁਣ 7 ਮਹੀਨੇ ਹੋ ਗਏ ਬਾਰਡਰ ਦੇ ਉੱਪਰ ਕਿਸਾਨ ਬੈਠੇ ਆ, ਉਹਦੇ ਜੂੰ ਵੀ ਨਹੀਂ ਸਰਕ ਰਹੀ ਕੰਨਾਂ ਦੇ ਉੱਪਰ। ਘੱਟੋ ਘੱਟ 500-600 ਕਿਸਾਨ ਮਰ ਚੁੱਕਾ ਹੈ। ਕਾਹਦਾ ਰਾਜਾ ਹੈ? ਫਿਰ ਤਾਂ ਬਾਣੀ ਸਹੀ ਕਹਿੰਦੀ ਹੈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਏ। ਜਿਹੜਾ ਰਾਜਾ ਇਨਸਾਫ ਹੀ ਨਹੀਂ ਦੇ ਸਕਦਾ, ਉਹ ਰਾਜਾ ਕਾਹਦਾ ਹੈ? ਐਸਾ ਨਹੀਂ ਕਿ ਇੱਕ ਕੌਮ ਨੂੰ ਇਨਸਾਫ ਦੇ ਰਿਹਾ ਮਹਾਰਾਜਾ ਰਣਜੀਤ ਸਿੰਘ, ਜਿਹੜਾ ਉਹਦੇ ਦਰ ਤੇ ਆਉਂਦਾ ਹੈ ਉਹਨੂੰ ਇਨਸਾਫ ਦਿੰਦਾ ਹੈ, ਉਹਨੂੰ ਸਾਰਿਆਂ ਨੂੰ ਇਨਸਾਫ, ਬਰਾਬਰ ਦਾ ਇਨਸਾਫ ਦਿੰਦਾ ਹੈ। ਇਹ ਨਹੀਂ ਕਿ ਦੁਨੀਆ ਤੇ ਦੂਸਰਾ ਬੰਦਾ ਦਿਖਣਾ ਹੀ ਨਹੀਂ ਚਾਹੀਦਾ। ਔਰੰਗਜ਼ੇਬ ਵੀ ਇਹੀ ਕੁਝ ਕਰਦਾ ਰਿਹਾ, 50 ਸਾਲ ਕਰਦਾ ਰਿਹਾ, ਨਾ ਉਹਦਾ ਸੁਪਨਾ ਪੂਰਾ ਹੋਇਆ ਤੇ ਨਾ ਇਹਨਾਂ ਦਾ ਸੁਪਨਾ ਪੂਰਾ ਹੋਣਾ ਹੈ। ਤੇ ਰਾਜ ਤਾਂ ਉਹਨਾਂ ਦਾ ਦਿਲਾਂ ਤੇ ਹੁੰਦਾ, ਰਾਜ ਮਹਾਰਾਜਾ ਰਣਜੀਤ ਸਿੰਘ ਦਾ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਹੈ। ਅੰਗਰੇਜ਼ ਵੀ ਡਰਦੇ ਸੀ, ਅਫਗਾਨ ਵੀ ਡਰਦੇ ਸਨ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੀ ਪੰਜਾਬ ਵੱਲ ਚੜ੍ਹਾਈ ਕਰਕੇ ਆ ਜਾਏ, ਜ਼ਰੂਰਤ ਨਹੀਂ ਪੈਂਦੀ ਸੀ, ਦੁਸ਼ਮਣ ਨੂੰ ਟੱਕਰ ਦਿੰਦਾ ਸੀ। ਤੇ ਜੇ ਅਸੀਂ ਉਹਦੀ ਗੱਲ ਕਰਦੇ ਹਾਂ, ਪ੍ਰੇਮ ਦੀ ਗੱਲ ਕਰਦੇ ਹਾਂ, ਤੇ ਮਹਾਰਾਜਾ ਰਣਜੀਤ ਸਿੰਘ ਜਨਤਾ ਦੇ ਵਿੱਚ ਕਿੱਦਾਂ ਰਹਿੰਦਾ ਸੀ? ਭੇਸ ਬਦਲ ਕੇ ਜਾਂਦਾ ਸੀ ਕਿ ਕਿਸੇ ਨੂੰ ਦੁੱਖ ਤਕਲੀਫ ਤਾਂ ਨਹੀਂ ਹੈ। ਬੜੀਆਂ ਉਦਾਹਰਨਾਂ ਮਿਲਦੀਆਂ। ਲੋਕੀ ਕਹਿੰਦੇ ਸੀ ਪਾਰਸ ਹੈ ਮਹਾਰਾਜਾ ਰਣਜੀਤ ਸਿੰਘ, ਪਾਰਸ ਹੈ। ਹੁਣ ਪਾਰਸ ਜਿਹੜਾ 8 ਧਾਤਾਂ ਨੂੰ ਬਦਲ ਦਿੰਦਾ ਹੈ। ਤੇ ਇੱਕ ਮਾਈ ਨੂੰ ਪਤਾ ਲੱਗਾ, ਤੇ ਉਹਨੂੰ ਪਤਾ ਲੱਗਾ ਮਹਾਰਾਜਾ ਰਣਜੀਤ ਸਿੰਘ ਸਾਡੇ ਮਹੱਲੇ ਵਿੱਚੋਂ ਨਿਕਲ ਰਿਹਾ। ਉਹਨੂੰ ਹੁਣ ਲੋਹਾ ਨਾ ਮਿਲੇ, ਵੀ ਲੋਹੇ ਦੀ ਚੀਜ਼ ਚਾਹੀਦੀ ਕੋਈ, ਵੀ ਲੋਹੇ ਪਾਰਸ ਹੈ ਨਾ, ਲੋਹੇ ਦੇ ਨਾਲ ਕਰਾਂਗੇ ਤੇ ਸੋਨਾ ਬਣ ਜਾਏਗਾ। ਉਹਨੇ ਤਵਾ ਹੀ ਚੁੱਕ ਲਿਆ ਰੋਟੀ ਬਣਾਉਣ ਵਾਲਾ, ਤੇ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੇ, ਹੁਣ ਕਿਸੇ ਨੇ ਹੱਥ ਲਾ ਕੇ ਦੇਖੋ ਰਾਜੇ ਨੂੰ, ਮਹਾਰਾਜਾ ਰਣਜੀਤ ਸਿੰਘ ਦੇ ਕੱਪੜਿਆਂ ਦੇ ਉੱਪਰ ਚੰਗੀ ਤਰ੍ਹਾਂ ਰਗੜ ਦਿੱਤਾ, ਕੱਪੜੇ ਕਾਲੇ ਹੋ ਗਏ। ਤੇ ਆਖਿਆ, ਮਾਤਾ ਕੀ ਕਰਦੀ ਹੈ, ਇਹ ਕੀ ਹੈ? ਕਹਿਣ ਲੱਗੀ, ਮੈਨੂੰ ਪਤਾ ਲੱਗਾ ਕਿ ਮਹਾਰਾਜਾ ਰਣਜੀਤ ਸਿੰਘ ਪਾਰਸ ਹੈ, ਤੇ ਪਾਰਸ ਨੂੰ ਲੋਹਾ ਸੁਹਾਓ ਤੇ ਸੋਹਣਾ ਬਣ ਜਾਂਦਾ ਹੈ, ਤੇ ਇਹ ਤਾਂ ਲੋਹਾ ਹੀ ਹੈ। ਕਹਿੰਦਾ ਕਿੰਨਾ ਧਨ ਚਾਹੀਦਾ? ਉਹਨੂੰ ਮਾਲੋ ਮਾਲ ਕਰ ਦਿੱਤਾ, ਦਿਓ ਉਹਨੂੰ ਧਨ ਜਿੰਨਾ ਮੰਗਦੀ ਹੈ ਮਾਤਾ, ਇਹਨੂੰ ਧਨ ਦੇ ਦਿਓ। ਬੱਚੇ ਬੇਰੀ ਨੂੰ ਪੱਥਰ ਮਾਰ ਰਹੇ ਸਨ ਬੇਰ ਖਾਣ ਵਾਸਤੇ। ਹੁਣ ਮਹਾਰਾਜਾ ਰਣਜੀਤ ਸਿੰਘ ਕੋਲ ਦੀ ਨਿਕਲੇ ਤੇ ਜਾ ਕੇ ਪੱਥਰ ਲੱਗਿਆ, ਬੱਚਿਆਂ ਨੂੰ ਸਿਪਾਹੀਆਂ ਨੇ ਪਕੜ ਲਿਆ।
ਤੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਮਹਾਰਾਜਾ ਰਣਜੀਤ ਸਿੰਘ ਨੇ ਕਿ ਬੱਚਿਆਂ ਨੂੰ ਇੱਧਰ ਲਿਆਓ। ਬੱਚਿਆਂ ਨੂੰ ਲਿਆਂਦਾ ਗਿਆ। ਬੱਚਿਓ, ਕੀ ਕਰਦੇ ਸੀ? ਕਹਿਣ ਲੱਗੇ ਜੀ ਬੇਰੀ ਨੂੰ ਢੀਮਾ ਮਾਰ ਰਹੇ ਸੀ, ਪੱਥਰ ਮਾਰ ਰਹੇ ਸੀ। ਬੇਰੀ ਕੀ ਦਿੰਦੀ ਹੈ? ਬੇਰ ਦਿੰਦੀ ਹੈ। ਤੇ ਮੈਂ ਬੇਰੀ ਤੋਂ ਗਿਆ ਗੁਜ਼ਰਿਆ ਤਾਂ ਹੈ ਹੀ ਨਹੀਂ। ਜੇ ਪੱਥਰ ਮਾਰਨ ਦੇ ਨਾਲ ਬੇਰੀ ਬੇਰ ਦਿੰਦੀ ਹੈ, ਤੁਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਪੱਥਰ ਮਾਰਿਆ, ਇਹਨਾਂ ਨੂੰ ਸੋਨੇ ਦੀਆਂ ਮੋਹਰਾਂ ਦਿਓ ਬੱਚਿਆਂ ਨੂੰ। ਕਾਲ ਪੈ ਗਿਆ, ਆਪਣੇ ਭੰਡਾਰ ਖੋਲ੍ਹ ਦਿੱਤੇ, ਖੋਲ੍ਹ ਦਿੱਤੇ ਭੰਡਾਰ। ਜਿੰਨਾ ਕਿਸੇ ਨੂੰ ਰਾਸ਼ਨ ਚਾਹੀਦਾ ਲੈ ਜਾਓ, ਜਿੰਨਾ ਰਾਸ਼ਨ ਚਾਹੀਦਾ ਲੈ ਜਾਓ। ਅੱਜ ਤਾਂ ਇਹਦੇ ਵਿੱਚੋਂ ਵੀ ਲੋਕੀ ਪੈਸੇ ਖਾਈ ਜਾਂਦੇ ਆ। ਤੇ ਉਸ ਵੇਲੇ ਇੱਕ ਬਜ਼ੁਰਗ ਆਇਆ ਤੇ ਉਹਨੇ ਬੋਰਾ ਤਾਂ ਭਰ ਲਿਆ ਰਾਸ਼ਨ ਦਾ, ਪਰ ਚੁੱਕ ਨਾ ਹੋਵੇ ਉਹਦੇ ਕੋਲ। ਹੁਣ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਘੁੰਮਦਾ ਹੁੰਦਾ ਸੀ। ਉਹਨੇ ਆਖਿਆ, ਬਾਬਾ ਮੈਂ ਤੇਰੀ ਮਦਦ ਕਰਾਂ? ਕਹਿਣ ਲੱਗੇ, ਬੇਟਾ ਕਰ। ਤੇ ਉਹ ਬੋਰਾ ਜਿਹੜਾ ਸੀ ਆਪਣੇ ਮੋਢਿਆਂ ਤੇ ਚੁੱਕ ਲਿਆ, ਉਹਦੇ ਪਿੰਡ ਛੱਡ ਕੇ ਆਇਆ। ਉਹ ਕਹਿਣ ਲੱਗਾ, ਬੇਟਾ ਤੂੰ ਆਪਣਾ ਨਾਮ ਤਾਂ ਦੱਸ ਦੇ। ਕਹਿਣ ਲੱਗਾ, ਮੈਂ ਹੀ ਤੁਹਾਡਾ ਸੇਵਕ ਰਣਜੀਤ ਸਿੰਘ ਹਾਂ। ਇਦਾਂ ਦੇ ਰਾਜੇ ਹੁੰਦੇ, ਇਦਾਂ ਦੇ ਰਾਜੇ ਤੁਹਾਨੂੰ ਨਹੀਂ ਮਿਲਣਗੇ। ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਰਾਜਿਆਂ ਨੂੰ ਯਾਦ ਕੀਤਾ ਜਾਂਦਾ ਜਿਸ ਰਾਜੇ ਨੇ ਪੰਥ ਦੇ ਵਾਸਤੇ ਕੀਤਾ, ਦੁਨੀਆ ਦੇ ਵਾਸਤੇ ਕੀਤਾ, ਔਰ ਸਭ ਸਾਂਝੀਵਾਲਤਾ ਦੇ ਉਪਦੇਸ਼ ਜਿਹੜਾ ਸੀ ਸੰਸਾਰ ਦੇ ਲੋਕਾਂ ਨੂੰ ਦਿੱਤਾ। ਇੱਕ ਮੁਸਲਮਾਨ ਫਕੀਰ ਹੋਇਆ ਤੇ ਉਹਨੇ ਬਹੁਤ ਬਹੁਤ ਵੱਡੀ ਮਿਹਨਤ ਕੀਤੀ। ਕਹਿੰਦੇ ਉਹਨੇ ਸੁਨਹਿਰੀ ਅੱਖਰਾਂ ਦੇ ਨਾਲ ਕੁਰਾਨ ਲਿਖਿਆ। ਹੁਣ ਉਹ ਸੋਚਦਾ ਕਿ ਇਹਦਾ ਮੁੱਲ ਪੈ ਜਾਏ ਤੇ ਮੇਰੇ ਪਰਿਵਾਰ ਦਾ ਖਰਚਾ ਚੱਲ ਜਾਏ। ਪਰ ਸੋਚਦਾ ਹੈ, ਹੁਣ ਰਾਜਾ ਤਾਂ ਮੁਸਲਮਾਨ, ਰਾਜਾ ਤਾਂ ਸਿੱਖ ਹੈ, ਤੇ ਸਿੱਖ ਥੋੜੇ ਕੁਰਾਨ ਦਾ ਮੁੱਲ ਪਾਏਗਾ। ਤੇ ਉਹ ਇੱਕ ਗੱਡਾ ਲਿਆ ਉਸਨੇ, ਗੱਡੇ ਦੇ ਉੱਪਰ ਇੱਕ ਮੰਜਾ ਰੱਖਿਆ, ਉਹਦੇ ਉੱਪਰ ਕੁਰਾਨ ਰੱਖਿਆ, ਚਿੱਟੀ ਚਾਦਰ ਪਾਈ ਤੇ ਲਾਹੌਰ ਜਾ ਰਿਹਾ ਸੀ। ਤੇ ਰਸਤੇ ਵਿੱਚ ਮਹਾਰਾਜਾ ਰਣਜੀਤ ਸਿੰਘ ਉਧਰੋਂ ਆ ਰਹੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਰੋਕਿਆ ਉਸ ਬਜ਼ੁਰਗ ਨੂੰ, ਭਾਈ ਇਹਦੇ ਵਿੱਚ ਕੀ ਹੈ, ਕਿੱਥੇ ਜਾ ਰਹੇ ਹੋ? ਉਹਨੇ ਹੁਣ ਪਛਾਣਿਆ ਨਹੀਂ। ਉਹ ਕਹਿਣ ਲੱਗਾ, ਇਹ ਕੁਰਾਨ ਹੈ, ਬੜੀ ਮਿਹਨਤ ਦੇ ਨਾਲ ਸੁਨਹਿਰੀ ਅੱਖਰਾਂ ਦੇ ਨਾਲ ਮੈਂ ਲਿਖਿਆ, ਬੜਾ ਵਜਨਦਾਰ ਸੀ। ਮੈਂ ਹੁਣ ਲਾਹੌਰ ਜਾ ਰਿਹਾ, ਕੋਈ ਇਸਲਾਮ ਦਾ ਬੰਦਾ ਮਿਲ ਜਾਏ, ਕੋਈ ਪੈਸੇ ਵਾਲਾ, ਤੇ ਉਹਨੂੰ ਇਹ ਭੇਟਾ ਕਰਦੇ ਆ, ਉਹ ਮੈਨੂੰ ਪੈਸੇ ਦੇ ਦੇ, ਮੇਰਾ ਗੁਜ਼ਾਰਾ ਚੱਲ ਜਾਏ। ਕਹਿਣ ਲੱਗੇ, ਇੱਥੋਂ ਕਿਉਂ ਜਾ ਰਹੇ ਆ ਤੂੰ? ਪੰਜਾਬ ਤੋਂ ਲਾਹੌਰ ਜਾ ਰਿਹਾ ਇੱਥੋਂ। ਕਹਿਣ ਲੱਗਾ, ਰਾਜਾ ਜਿਹੜਾ ਨਾ ਉਹ ਸਿੱਖ ਹੈ ਤੇ ਸਿੱਖ ਨੇ ਮੁੱਲ ਨਹੀਂ ਪਾਉਣਾ। ਕਹਿਣ ਲੱਗਾ, ਦੇ ਦੇ ਕੁਰਾਨ, ਮੈਂ ਮੁੱਲ ਪਾਵਾਂ। ਕੌਣ ਹੈ ਤੂੰ? ਕਹਿਣ ਲੱਗਾ, ਮੈਂ ਮਹਾਰਾਜਾ ਰਣਜੀਤ ਸਿੰਘ ਹਾਂ।
ਤੇ ਉਸ ਵੇਲੇ ਕਹਿੰਦੇ ਹਨ ਆਪਣੇ ਇੱਕ ਉਹਦਾ ਵਜ਼ੀਰ ਸੀ, ਮੁਸਲਮਾਨ ਸੀ, ਤੇ ਉਸ ਮੁਸਲਮਾਨ ਵਜ਼ੀਰ ਨੂੰ ਆਖਿਆ ਇਹਦੇ ਵਿੱਚੋਂ ਮੈਨੂੰ ਪੜ੍ਹ ਕੇ ਸੁਣਾਓ। ਇਹ ਵੀ ਤੁਸੀਂ ਗਿਆਤ ਕਰੋ ਕਿ ਮਹਾਰਾਜਾ ਰਣਜੀਤ ਸਿੰਘ ਪੜ੍ਹਿਆ ਲਿਖਿਆ ਘੱਟ ਸੀ, ਕਿਉਂਕਿ ਉਹ 12 ਸਾਲ ਦੀ ਉਮਰ ਦੇ ਵਿੱਚ ਤਾਂ ਉਹਨੂੰ ਜ਼ਿੰਮੇਵਾਰੀ ਮਿਲ ਗਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਵੀ ਇਹਨੂੰ ਪੜ੍ਹ ਕੇ ਸੁਣਾ। ਜਿਸ ਵੇਲੇ ਪੜ੍ਹ ਕੇ ਸੁਣਾਇਆ ਤੇ ਕਹਿੰਦਾ ਇਹ ਤਾਂ ਗੁਰਬਾਣੀ ਦੇ ਨਾਲ ਮਿਲਦੀ ਜੁਲਦਾ ਸਾਰਾ ਕੁਝ। ਤੇ ਜਿਸ ਵੇਲੇ ਉਹਨੇ ਪੜ੍ਹਿਆ ਵੀ, ਅਰਥ ਵੀ ਕੀਤੇ, ਬੜਾ ਖੁਸ਼ ਹੋਇਆ ਮਹਾਰਾਜਾ ਰਣਜੀਤ ਸਿੰਘ। ਫਿਰ ਉਹਨੂੰ ਇਨਾਮ ਦੇ ਤੌਰ ਤੇ ਕੁਰਾਨ ਜਿਹੜਾ ਸੀ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ। ਤੇ ਮਹਾਰਾਜਾ ਰਣਜੀਤ ਸਿੰਘ ਜਿੱਥੇ ਉਹਨਾਂ ਦੀ ਜ਼ਿੰਦਗੀ ਦੀ ਦਾਸਤਾਨ ਜਿਹੜੀ ਆ, ਜ਼ਿੰਦਗੀ ਜਿਹੜੀ ਉਹਨਾਂ ਨੇ ਕਮਾਈ ਆ, ਇੱਕ ਜਿੱਥੇ ਫਿਰ ਧਾਰਮਿਕ ਤੌਰ ਤੇ ਜੇ ਆਪਾਂ ਆਪਣੇ ਪੰਥ ਦੀ ਗੱਲ ਕਰਦੇ ਆ, ਭਾਵੇਂ ਨਨਕਾਣਾ ਸਾਹਿਬ ਹੋਵੇ, ਦਰਬਾਰ ਸਾਹਿਬ ਦੇ ਬਿਲਡਿੰਗ ਨੂੰ ਸੋਨਾ ਲਾਣਾ ਹੋਵੇ, ਪਟਨਾ ਸਾਹਿਬ, ਹਜ਼ੂਰ ਸਾਹਿਬ ਦੀ ਧਰਤੀ, ਬੜੀਆਂ ਜਗੀਰਾਂ ਲਾਈਆਂ। ਇਹ ਘਟਨਾ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਨਨਕਾਣਾ ਸਾਹਿਬ ਦੀ। ਇਦਾਂ ਦਾ ਟਾਈਮ ਸੀ ਸੰਧਿਆ ਦਾ, ਥੋੜਾ ਥੋੜਾ ਹਨੇਰਾ ਹੋ ਗਿਆ ਤੇ ਨਨਕਾਣਾ ਸਾਹਿਬ ਚਲੇ ਗਏ ਗੁਰੂ ਸਾਹਿਬ ਜੀ ਦੇ ਜਨਮ ਸਥਾਨ ਤੇ। ਤੇ ਉੱਥੇ ਜਿਹੜੇ ਗ੍ਰੰਥੀ ਸਾਹਿਬ ਸਨ, ਸਿੰਘ ਸਾਹਿਬ ਸਨ, ਹੁਣ ਉੱਥੇ ਅੰਦਰ ਹਨੇਰਾ ਸੀ। ਉਹਨਾਂ ਨੂੰ ਬੁਲਾਇਆ ਮਹਾਰਾਜਾ ਰਣਜੀਤ ਸਿੰਘ ਨੇ ਵੀ ਹਨੇਰਾ ਕਿਉਂ ਹੈ? ਕਹਿਣ ਲੱਗੇ ਜੀ ਪੈਸੇ ਨਹੀਂ ਹਨ, ਦੀਵੇ ਦੇ ਵਿੱਚ ਤੇਲ ਪਾਉਣ ਵਾਸਤੇ, ਦੀਵੇ ਵਿੱਚ ਘਿਓ ਪਾਉਣ ਵਾਸਤੇ ਪੈਸੇ ਨਹੀਂ ਹਨ, ਤੁਸੀਂ ਆਏ ਹੋ ਤੇ ਕੁਛ ਹੁਣ ਕਰਕੇ ਜਾਓ, ਮਹਾਰਾਜਾ ਹੈ। ਉਹ ਕਹਿਣ ਲੱਗੇ ਇਦਾਂ ਕਰ, ਆ ਮੇਰਾ ਘੋੜਾ ਲੈ ਜਾ, ਜਿੱਥੇ ਤੱਕਰ ਤੂੰ ਜਾਣਾ ਉੱਥੇ ਤੱਕਰ ਮੈਂ ਜ਼ਮੀਨ ਜਿਹੜੀ ਹੈ ਉਹ ਨਨਕਾਣਾ ਸਾਹਿਬ, ਉਸ ਵੇਲੇ ਲਿਖਦੇ ਆ ਵੀ 750 ਏਕੜ ਜ਼ਮੀਨ ਜਗੀਰ ਲਿਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਦਿੱਤੀ। ਉਸੇ ਵੇਲੇ ਪਿਆਰ ਵੀ ਕਰਦਾ ਸੀ ਜੇ ਕੌਮ ਦੇ ਪੰਥ ਦੇ, ਅੱਜ ਤਾਂ ਪੰਥ ਨੂੰ ਮੰਨਦੇ ਕੋਈ ਨਹੀਂ ਨਾ, ਅੱਜ ਜਿੰਨੇ ਸਾਡੇ ਲੀਡਰ ਹੈ, ਜੇ ਹੁਣ ਅਕਾਲ ਤਖਤ ਸਾਹਿਬ ਤੋਂ ਸੁਨੇਹਾ ਆ ਜਾਂਦਾ ਤੇ ਉਹ ਆਪਣਾ ਗੋਲ ਮੋਲ ਕਰ ਦਿੰਦੇ ਆ। ਤੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਦੋ ਗਲਤੀਆਂ ਹੋਈਆਂ ਸੀ। ਇੱਕ ਵਾਰੀ ਮੁਜਰਾ ਦੇਖਣ ਚਲਾ ਗਿਆ ਸੀ, ਉਹਦੀ ਸਜ਼ਾ ਮਿਲੀ ਸੀ, ਕੋਰੜੇ ਮਾਰੇ ਸਨ ਮਹਾਰਾਜਾ ਰਣਜੀਤ ਸਿੰਘ ਦੇ। ਤੇ ਇੱਕ ਵਾਰੀ ਕਹਿੰਦੇ ਹਨ ਸ਼ਾਦੀ, ਉਹਨੇ ਸ਼ਾਦੀਆਂ ਵੀ ਬਹੁਤ ਹੋਈਆਂ ਮਹਾਰਾਜਾ ਰਣਜੀਤ ਸਿੰਘ ਦੀਆਂ, ਤੇ ਉਸਨੇ ਉਹਨੂੰ ਕਿਹਾ ਕਿਸੇ ਨੇ ਵੀ ਉਮਰ ਤਾਂ ਵੈਸੇ 59 ਸਾਲ ਦੀ ਹੈ, ਇੱਕ ਘੱਟ 60, ਕਿਉਂਕਿ ਉਹਨਾਂ ਦਾ ਜਨਮ ਜਿਹੜਾ ਹੈ 1780 ਵਿੱਚ ਹੋਇਆ ਤੇ ਅੱਜ ਦੇ ਦਿਨ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੁਨੀਆ ਤੋਂ ਚਲਾ ਗਿਆ। ਸਿਰਫ 59 ਸਾਲ ਦੀ ਉਮਰ ਹੈ ਤੇ ਸ਼ਾਦੀ ਸੀ ਤੇ ਕਿਸੇ ਨੇ ਆਖਿਆ ਵੀ ਤੇਰੀ ਦਾੜ੍ਹੀ ਜਿਹੜੀ ਆ ਉਹ ਧੌਲੇ ਆ ਗਏ, ਚਿੱਟੇ ਹੀ ਵਾਲ ਹੋ ਗਏ। ਉਹ ਕਿਸੇ ਨੇ ਪੇਂਟ ਲਿਆ ਦਿੱਤਾ ਕਲਰ, ਤੇ ਉਹਨੇ ਕਲਰ ਕਰ ਲਿਆ। ਅਕਾਲ ਤਖਤ ਸਾਹਿਬ ਗਿਆ। ਹੁਣ ਜਥੇਦਾਰ ਇਦਾਂ ਦੇ ਨਹੀਂ ਸਨ ਪਿੱਛੇ ਘੁੰਮਣ ਵਾਲੇ। ਇੱਕ ਵਾਰੀ ਗਿਆਨੀ ਪਿੰਦਰਪਾਲ ਸਿੰਘ ਜੀ ਕਹਿ ਬੈਠੇ ਸਨ ਵੀ ਅੱਗੇ ਸਮਾਂ ਹੁੰਦਾ ਸੀ, ਸਿੰਘ ਸਾਹਿਬ ਅੱਗੇ ਹੁੰਦੇ ਸੀ ਤੇ ਰਾਜੇ ਪਿੱਛੇ ਚੱਲਦੇ ਹੁੰਦੇ ਸਨ। ਮਹਾਰਾਜਾ ਰਣਜੀਤ ਸਿੰਘ ਆਉਂਦਾ ਸੀ, ਜੇ ਸਿੰਘ ਸਾਹਿਬ, ਗ੍ਰੰਥੀ ਸਾਹਿਬ, ਦਰਬਾਰ ਸਾਹਿਬ ਜਾਂ ਅਕਾਲ ਤਖਤ ਦੇ ਜਥੇਦਾਰ ਉਹਨਾਂ ਨੂੰ ਅੱਗੇ ਤੋਰਦਾ ਸੀ, ਆਪ ਪਿੱਛੇ ਤੁਰਦਾ ਸੀ। ਅੱਜ ਉਹ ਅੱਗੇ ਅੱਗੇ ਪਿੱਛੇ ਪਿੱਛੇ ਕਿਰਪਾਨਾਂ ਲੈ ਕੇ ਮਗਰ ਮਗਰ ਘੁੰਮਦੇ। ਤੇ ਉਹ ਵੀ ਸਮਾਂ ਸੀ ਮਹਾਰਾਜਾ ਰਣਜੀਤ ਸਿੰਘ। ਤੇ ਜਥੇਦਾਰ ਹਰੀ ਸਿੰਘ ਨਲੂਆ ਸੀ। ਉਹਨੇ ਆਖਿਆ, ਕਹਿ ਦੇ ਮੂਰਖ ਢੱਗੇ ਨੂੰ, ਕਿਉਂ ਕਾਲਾ ਕਰਦਾ ਬੱਗੇ ਨੂੰ, ਜੇ ਆਖਰ ਨੂੰ ਮਰਨਾ ਤੇ ਮੂੰਹ ਕਾਲਾ ਕਿਉਂ ਕਰਨਾ। ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਸੁਣਾਈ ਗਈ ਤੇ ਉਸਨੇ ਸਜ਼ਾ ਮੰਨੀ। ਅਸੀਂ ਸੁਣ ਲੈਂਦੇ ਹਾਂ, ਇੱਧਰੋਂ ਸੁਣਦੇ ਇੱਧਰੋਂ ਕੱਢ ਦਿੰਦੇ ਹਾਂ, ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ। ਦੇਖੋ ਨਾ, ਗੁਰੂ ਸਾਹਿਬ ਮਹਾਰਾਜ ਦੇ ਛੋਟੇ ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਬਾਬਾ ਕਿਉਂ ਕਿਹਾ ਜਾਂਦਾ? ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ। ਅਸੀਂ ਬਾਬੇ ਬਣ ਕੇ ਵੀ ਨਹੀਂ ਬਾਬੇ ਬਣਦੇ। ਉਹਨਾਂ ਨੇ ਛੋਟੀ ਉਮਰ ਦੇ ਵਿੱਚ ਬਾਬੇ ਕਿਹਾ ਕਿਉਂਕਿ ਉਹਨਾਂ ਨੇ ਬਜ਼ੁਰਗੀ ਨੂੰ ਸੰਭਾਲ ਲਿਆ। ਅਸੀਂ ਸੋਹਣਾ ਕਿਹਨੂੰ ਲੱਗਣਾ ਚਾਹੁੰਦੇ ਹਾਂ? ਅਸੀਂ ਦੁਨੀਆ ਨੂੰ। ਅਸੀਂ ਗੁਰੂ ਨੂੰ ਸੋਹਣਾ ਨਹੀਂ ਗੁਰੂ ਨੂੰ ਸੋਹਣਾ ਉਹ ਲੱਗਦਾ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿਹੜੇ ਗੁਰੂ ਦੇ ਹੁਕਮ ਦੇ ਵਿੱਚ ਬਹਿੰਦੇ ਆ, ਗੁਰੂ ਮਹਾਰਾਜ ਦੀ ਮਰਯਾਦਾ ਦੇ ਵਿੱਚ ਜੀਵਨ ਬਤੀਤ ਕਰਦੇ ਆ। ਗੁਰੂ ਸਾਹਿਬ ਨੇ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ, ਰਹਿਤ ਬਿਨਾ ਨੇ ਸਿੱਖ ਕਹਾਵੇ, ਰਹਿਤ ਬਿਨਾ ਦਰ ਚੋਟਾਂ। ਐਸੀ ਮਹਾਨ ਸ਼ਖਸੀਅਤ ਜਿਸ ਨੇ ਅੰਗਰੇਜ਼ਾਂ ਨੂੰ ਵੀ ਨੱਥ ਪਾਈ ਤੇ ਅਫਗਾਨਾਂ ਨੂੰ ਵੀ, ਪਠਾਣਾਂ ਦੇ ਉੱਪਰ ਕੋਈ ਵੀ ਨਹੀਂ ਰਾਜ ਕਰ ਸਕਿਆ। ਉੱਥੇ ਜਮਰੌਦ ਦੇ ਵਿੱਚ ਜਾ ਕੇ ਮਹਾਰਾਜਾ ਰਣਜੀਤ ਸਿੰਘ ਰਾਜ ਕਰਦਾ ਹੈ। ਐਸੇ ਮਹਾਨ ਯੋਧੇ ਖਾਲਸਾ ਸਰਕਾਰ ਰਾਜ ਪੈਦਾ ਕਰਨ ਵਾਲਾ ਮਹਾਰਾਜਾ ਰਣਜੀਤ ਸਿੰਘ, ਜੋ ਅੱਜ ਦੇ ਦਿਨ ਦੁਨੀਆ ਤੋਂ, ਕਿਉਂਕਿ ਪੰਥ ਮਨਾ ਰਿਹਾ ਹੈ ਬਰਸੀ, ਰਾਜੇ ਬਹੁਤ ਹੋਏ ਆ, ਸਾਡੀ ਕੌਮ ਦੇ ਵਿੱਚ ਵੀ ਰਾਜੇ ਬਹੁਤ ਹੋਏ ਆ, ਪਰ ਮਹਾਰਾਜਾ ਰਣਜੀਤ ਸਿੰਘ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ ਕਿਉਂਕਿ ਪਰਉਪਕਾਰੀ ਸੀ। ਗੁਰੂ ਪਾਤਸ਼ਾਹ ਮਹਾਰਾਜ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਦਾ ਸੀ, ਪੰਥ ਨੂੰ ਅੱਗੇ ਲੈ ਕੇ ਚੱਲਦਾ ਸੀ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨ ਅਸੀਂ ਉਹਨਾਂ ਦੇ ਜੀਵਨ ਤੋਂ ਕੁਝ ਸੇਧ ਲੈ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਨਾਮ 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 ਜੀ, ਵਾਹਿਗੁਰੂ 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 ਜੀ।